ਮਹਾਂ ਅਗਰਮ ਲੋਗਮਾਰ ਆਪਣੇ ਪ੍ਰਥਮਿਕਰ ਔਰ ਹਮਸਾ ਹਮਸਾ ਕੰਪਨੀ ਵੱਲੋਂ ਪਹਿਲਾ ਤਾਂ ਨਵੇਂ ਸਾਲ ਦੀਆਂ ਉਹ ਇੱਕ ਪੂਤਰਵਾਸੀਆਂ ਨੂੰ ਉਰਦੇਸ਼ਵਾਸੀਆਂ ਨੂੰ ਵਧਾਈ ਦਿੰਦਾ ਆ ਔਰ ਉਸ ਤੋਂ ਬਾਅਦ ਮੇਰੇ ਕਾਰੋਬਾਰ ਬਾਰੇ ਜਿਹੜੀ ਗੱਲ ਹੈ ਉਹ ਮੈਂ ਪਹਿਲਾਂ ਤੁਹਾਡੇ ਭਰਾਵਾਂ ਦਾ ਧੰਨਵਾਦ ਆ ਕਿ ਤੁਸੀਂ ਮੇਰੇ ਕੋਲ ਇੱਥੇ ਆਏ ਉਹ ਤੁਹਾਡੇ ਜੀਦਿਏ ਜੋ ਮੈਂ ਕਪੂਰਥਲਾ ਵਾਸੀਆਂ ਨੂੰ ਦੰਗੀਆਂ ਹੋ ਦਿੱਤੀਆਂ ਔਰ ਜੋ ਮੇਰੇ ਕਾਰੋਬਾਰ ਜੋ ਚੱਲ ਰਿਹਾ ਹੈ ਆਉਣ ਸਮੇਂ ਔਰ ਜੋ ਪਿੱਛੇ ਹੋ ਗਿਆ ਉਹ ਮੈਂ ਤੁਹਾਨੂੰ ਦੱਸਣਾ ਚਾਹਨਾ ਔਰ ਮੇਰੀ ਆਵਾਜ਼ ਜਿਹੜੀ ਹੈ ਉਹ ਸਰਕਾਰ ਤੱਕ ਪ੍ਰਸ਼ਾਸਨ ਤੱਕ ਵੀ ਪੂਰੀ ਪਹੁੰਚੀ। ਇਹਨਾਂ ਮੰਨਣ ਕਿ ਰੈਵਨਿਊ ਲੈ ਕੇ ਕਿਤਨੇ ਕਿਤੇ ਤਾਂ ਮੇਤ ਕੀ ਰੈਵਨਿਊ ਚ ਕਟਾਪਿਆ ਉਹ ਕੀ ਕੱਲੋ ਪਿੰਡੋ ਕੀ ਸ਼ਹਿਰ ਦੇ ਵਿੱਚ ਦੋ ਨੰਬਰ ਦਾ ਜਿਹੜਾ ਕਿ ਨੈਸ਼ਨਲ ਪਾਣੀ ਹੈਗੀ ਆ ਦੇਖੋ ਜੋ ਸਰਕਾਰ ਹਰ ਸਾਲ ਉਹਨੂੰ ਇਨਕਰੀਸ ਤਾਂ ਪੈਂਦੀ-ਪੈਂਦੀ ਹੈ ਉਹ ਠੀਕ ਹੈ ਕਿਤੇ ਕਾਰੋਬਾਰ ਘਟ ਹੁੰਦਾ ਕਿਤੇ ਵਧ ਹੁੰਦਾ ਬਟ ਐਦਾਂ ਨਹੀਂ ਹੋਇਆ ਜੋ ਇਸ ਹਾਲਾਤ ਹੋ ਚੁੱਕੇ ਨੇ ਕਿ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਨਜਾਇਜ਼ ਰਾਬ ਜਿਹੜੀ ਕਿ ਪਿੰਡਾਂ ਵਿੱਚ ਔਰ ਸ਼ਹਿਰ ਦੇ ਵਿੱਚ ਜੋ ਹੋਮ ਡਿਲੀਵਰੀ ਉਹ ਮੱਲੇ ਮੱਲੇ ਵਿੱਚ ਬਾਜ਼ਾਰ ਵਿੱਚ ਦੁਕਾਨਾਂ ਤੇ ਇੱਕਾਂ ਦੇ ਟੈਕਸੀ ਸਟੈਂਡ ਹਰ ਜਗ੍ਹਾ ਤੇ ਨਵੀਂ ਇੱਟੇ ਤੱਕ ਜੇ ਕੋਈ ਹੋਣਾ ਤੇ ਬੈਠਾ ਤੇ ਉੱਥੇ ਵੀ ਫੋਨ ਕਰਦੇ ਆ ਤੇ ਐਕਟਵਾ ਦੇ ਸਕੂਟਰੀਆਂ ਤੇ ਰੱਖ ਕੇ ਸ਼ਰਾਬ ਉਹਨਾਂ ਕੋਲ ਸਾਡੇ ਨਾਲੋਂ ਅੱਧੇ ਰੇਟ ਤੋਂ ਘਾਟੇ ਤੋਂ ਸ਼ਰਾਬ ਪਹੁੰਚਾਈ ਜਾਂਦੀ ਹੈ ਜੇ ਆਪਾਂ ਗੱਲ ਕਰੀਏ ਉਸ ਪ੍ਰਸ਼ਾਸਨ ਦੀ ਭੂਮਿਕਾ ਤੁਹਾਨੂੰ ਕਿੰਨਾ ਮਹਿਸੂਸ ਹੋ ਰਿਹਾ ਹੈ ਨਾ ਕੋ ਪ੍ਰਸ਼ਾਸਨ ਨਾ ਮੇਸ਼ਾਸਾ ਦਾ ਨਾਮ ਖੜਾ ਹੋਇਆ ਵਾ ਠੀਕ ਹੈ ਲਾਸ ਮੇਰਾ ਸਾਡੇ ਐਸਐਸਬੀ ਮਾਨਯੋਗ ਵੱਸਰਕ ਬਦਾਰੀ ਸੀ ਠੀਕ ਹੈ ਜੀ ਉਹ ਵੀ ਸਾਡਾ ਨਗੀ ਹਮ ਹਰ ਜਗ੍ਹਾ ਤੇ ਸਹਿਯੋਗ ਕਰਦੇ ਰਹੇ ਆ ਨਵੇਂ ਚਿਹਰੇ ਹੋਣ ਕਰਕੇ ਠੀਕ ਹੈ ਔਰ ਥੋੜਾ ਜਿਆ ਕਿ ਪਿਛਲੇ ਟਾਈਮ ਚ ਮੁਝ ਇਲੈਕਸ਼ਨ ਔਰ ਵੀਏ ਪਲੂਟਿਓ ਹੋਣ ਕਰਕੇ ਥਾਣਿਆਂ ਚ ਪੁਲਿਸ ਨਫੀ ਵੀ ਘੱਟ ਸੀ ਔਰ ਥਾਣਾ ਸਿਟੀ ਚ ਕਾਫੀ ਸਮੇਂ ਤੋਂ ਮੂ ਐਸਟੀਓ ਸਾਹਿਬ ਵੀ ਇੰਜਾਇਸ ਸਾਹਿਬ ਵੀ ਮੌਜੂਦ ਨਹੀਂ ਸੀ ਕਿਉਂਕਿ ਉੱਥੇ ਸੀਟ ਖਾਲੀ ਪਈ ਹੋਈ ਸੀ ਹੁਣ ਨਵੇਂ ਐਸਟੀਓ ਸਾਹਿਬ ਨੇ ਆਪਣਾ ਚਾਰਜ ਸੰਭਲਿਆ ਹੈ ਉਹ ਸਾਨੂੰ ਉਹਨਾਂ ਤੋਂ ਉਮੀਦ ਹੈ ਕਿ ਜੋ ਉਹਨਾਂ ਦੇ ਥਾਰਾ ਸਿਟੀ ਦੇ ਵਿੱਚ ਆਲੇ ਦੁਆਲੇ ਉਹ ਜਿਹੜੇ ਪਿੰਛੇ ਜੋ ਸ਼ਹੀਆ ਮਹੱਲਾ ਮਤ ਆਫਗਰ ਮਹੱਲਾ ਕਿਲਾ ਮਹੱਲਾ ਬੱਕਰਖਾਨਾ ਸੁੰਦਨਗਰ ਸ਼ੇਖੋਬੁਰ ਜੱਟ ਬੁਰਾ ਔਰ ਸਭ ਤੋਂ ਵੱਡੇ ਗਲ ਚੂੜਵਾ ਚੁਗੀ ਜੋ ਇੱਕ ਪੁਲਿਸ ਲਾਈਨ ਦੇ ਬਾਹਰ ਜਿੱਥੋਂ ਸਾਰੀ ਪੁਲਿਸ ਦੀ ਐਂਟਰੀ ਹੈ ਵੱਡੇ ਵੱਡੇ ਅਫਸਰਾਂ ਵੀ ਓਪੀਸੀਆਰ ਤਾਂ ਤਕਰੀਬਨ ਉੱਥੇ ਹੀ ਬੈਠੀ ਆ ਪੀਸੀਆਰ ਦਫਤਰ ਹੀ ਉੱਥੇ ਆ ਔਰ ਕੁਝ ਰਹਿੰਦੇ ਬਾਅਦ ਜਰਾ ਤਸੀਮ ਲਾਲ ਆਪਣੇ ਦੋ ਮੁੰਡਿਆਂ ਦੇ ਨਾਲ ਔਰ ਚਾਰ ਪੰਜ ਦਿਨ ਦੇ ਰੱਖ ਕੇ ਜੋ ਉਹ ਤੰਦਾ ਕਰ ਰਿਹਾ ਜੋ ਜ਼ਹਿਰੀਲੀ ਸ਼ਰਾਬ ਦਾ ਉਹ ਤੰਦਾ ਕਰ ਰਿਹਾ ਜੋ ਜਿਵੀ ਸ਼ਰਾਬ ਲੋਕਾਂ ਨੂੰ ਪਿਲਾ ਰਿਹਾ ਵਾ ਇਹ ਅਲਕੋਹਲ ਸਪਿਰਿਟ ਸਾਰੀ ਲੋਕਾਂ ਨੂੰ ਪੀਈ ਜਾ ਰਹੀ ਹੈ ਸਸਤੀ ਭਾਅ ਦੇ ਵਿੱਚ ਔਰ ਸ਼ਾਮ ਉਸ ਉਹਦੇ ਮੇਲਾ ਲਗਾ ਹੁੰਦਾ ਜਿੱਥੇ ਉਹਦੇ ਬਹੁਤ ਚੀਜ਼ਾਂ ਘਰਾਂ ਸੀ ਪੰਚਾਂਦਾ ਔਰ ਆਪਣੀ ਦੁਕਾਨ ਤੇ ਮੇਲਾ ਲਾਇਆ ਹੁੰਦਾ ਹੈ ਸਮਝ ਨਹੀਂ ਆ ਰਹੀ ਕਿ ਪੁਲਿਸ ਦਾ ਇੰਦੇ ਬਾਹਰ ਬੈਠ ਕੇ ਉਹ ਕੰਮ ਨਹੀਂ ਤਾਂ ਕਰੀ ਜਾ ਰਿਹਾ ਕਹਿੰਦੇ ਨਤਲ ਤਨਵੇਂ ਇਹ ਮੁਸ਼ਕਲ ਆ ਰਹੀ ਆ ਇਸ ਮੰਦੇ ਤੁਸੀਂ ਸ਼ਾਇਦ ਦੇ تعلق ਐਸਐਸਬੀ ਸਾਹਿਬ ਨਾਲ ਮੁਲਾਕਾਤ ਕੀਤੀ ਆਪਣੇ ਮੁਸ਼ਕਲਾਂ ਨੂੰ ਜਾਨੂ ਕਰਵਾਇਆ ਬਿਲਕੁਲ ਬਿਲਕੁਲ ਮੈਂ ਐਸਐਸਬੀ ਸਾਹਿਬ ਨਾਲ ਦੋ ਵਾਰ ਸਾਡੀ ਮੁਲਾਕਾਤ ਹੋ ਚੁੱਕੀ ਹੈ ਉਹ ਬੜੇ ਵਧੀਆ ਅਫਸਰ ਨੇ ਸੁਲੇਮਾਨ ਜੋ ਐਸਐਸਬੀ ਗੁਰਵਤਰਾਜੀ ਅਰ ਜਨਾਲੇ ਮੈਨੂੰ ਵਿਸ਼ਵਾਸ ਦਿਵਾਇਆ ਵਾ ਕਿ ਅਸੀਂ ਤੁਹਾਡੇ ਜੋ ਸਰਕਾਰ ਦਾ ਰੈਵਨਿਊ ਉਹਨੇ ਬਰਕਰਾਰ ਰੱਖਾਂਗੇ ਔਰ ਤੁਹਾਡੇ ਨਾਲ ਹਰ ਜਗ੍ਹਾ ਤੇ ਆਪਣੀ ਪੁਲਿਸ ਟੀਮ ਦਸ ਜੋ ਦਵਾਂਗੇ ਜਿੱਤੇ ਵੀ ਨੋਰਬਿੰਦੀ ਹੈ ਔਰ ਅਸੀਂ ਕੁਝ ਉਹਨਾਂ ਦੇ ਆਂਦੇ ਹੀ ਜਦੋਂ ਸਾਨੂੰ ਰਿਕਵਰੀ ਵੀ ਹੋ ਗਈ ਤੇ ਉਹਨਾਂ ਦਾ ਕਾਰਵਾਈ ਹੋਈ ਪਰ ਸ਼ਹਿਰ ਦੇ ਵਿੱਚ ਜਿਹੜੀ ਸ਼ਾਮ ਇੰਨੀ ਸੁਬਹ ਲਈ ਹੈ ਫੁੰਦੇ ਤੇ ਹਰੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ ਔਰ ਮੈਂ ਐਸਐਸਪੀ ਸਾਹਿਬ ਤੋਂ ਇਹੀ ਮੰਗ ਕਰ ਰਿਹਾ ਕਿ ਦੋ ਤਿੰਨ ਮਹੀਨੇ ਸਾਡੇ ਰਹਿ ਗਏ ਆ ਪਾਸ ਉਹ ਆਸਟ੍ਰਾਮ ਕਾਲਵਾ ਬੜੀ ਲੋਸ ਸੇ ਬੈਠਾ ਹੈ ਔਰ ਇਸ ਆਗੋਂ ਆਸਟ੍ਰਾਮ ਪੂਰ ਉਸਾ ਸੋ ਦਾ ਸਾਦਾ ਬਹੁਤ ਜ਼ਿਆਦਾ ਜ਼ਰੂਰਤਾਂ ਔਰ ਉਹਨਾਂ ਨਾਲ ਸਾਥ ਜੇ ਸਾਨੂੰ ਮਿਲੇ ਉਹ ਅੱਗੇ ਮਿਲਦਾ ਰਿਹਾ ਹੁਣ ਵੀ ਸਭ ਨਾਲ ਸਾਥ ਜੇ ਮਿਲਦੇ ਤੇ ਅਸੀਂ ਆਪਣੀ ਟੀਮ ਲੈ ਕੇ ਸਾਡੀ ਟੀਮ ਲੈ ਕੇ ਨਾਲ ਤੇ ਇਹਨਾਂ ਬੰਦਿਆਂ ਦੇ ਨਾਲ ਖਵਾ ਸਕਦੇ ਹਾਂ ਜੈਨ ਮਦਦ ਕੀ ਪ੍ਰੋਕਸ ਜੁਗ ਦੇ ਨਾਲ ਜਿਹੜਾ ਕਿ ਰੈਵਨਿਊ ਤਾਂ ਜਿਹੜਾ ਕਿ ਸਰਕਾਰ ਦਾ ਟ੍ਰਾਂਡ ਹੈ ਫਿਰ ਬਿਲਕੁਲ ਜੀ ਬਿਲਕੁਲ ਰਮਨ ਜੀ ਇੱਕ ਗੱਲ ਹੋਰ ਆ ਇਹ ਜਿਹੜੇ ਨਜਾਇਜ਼ ਸ਼ਰਾਬ ਮਾਫੀਆ ਵਾ ਇਹਨਾਂ ਕੋਲ ਸ਼ਰਾਬ ਕਿੱਥੋਂ ਆ ਰਹੀ ਆ ਦੇਖੋ ਜੀ ਐਸ ਟਾਈਮ ਉਸਤਾ ਠੇਕਿੰਗ ਸ਼ਰਾਬ ਦੀ ਵਿਕਰੀ ਹੈ ਆਲੇ ਦੁਆਲੇੋਂ ਜਿੰਦਰ ਦੇ ਵਿੱਚੋਂ ਸ਼ਰਾਬ ਬੜੀ ਮਾਤਰਾ ਵਿੱਚ ਜਿੰਦਰ ਦੇ ਵਿੱਚੋਂ ਕਪੂਰਥਾਹ ਵਿਚ ਆ ਰਹੀ ਹੈ ਠੀਕ ਹੈ ਜੀ ਉਹ ਜਿੰਦਰ ਵਿੱਚ ਆ ਲੈਦਰ ਕੰਪਲੈਕਸ ਆ ਬਸਤੀ ਵਾਖੇਰ ਕੋਲ ਪਹਿੰਗਾ ਉਹਨਾਂ ਮੰਡੀਆਂ ਹੋਰ ਕਈ ਗਰੁੱਪ ਨੇ ਜੀ ਬਰੇ ਗਰੁੱਪ ਨੇ ਜਿਨ੍ਹਾਂ ਤੋਂ ਭੋਗਪੋਰਾ ਆਦਮਪੋਰਾ ਇਧਰੋਂ ਪਾਸੋਂ ਸ਼ਰਾਬ ਜਿਹੜੀ ਤੰਗਾ 40 ਡਿਗਰੀ ਹੈ ਔਰ ਇਹ ਬੰਦੇ ਦੋ ਤਿੰਨ ਬੰਦੇ ਹੀ ਹੈ ਜਿਹੜੇ ਕਪੂਰ ਸਾਹਿਬ ਵਿੱਚ ਸ਼ਰਾਬ ਸਪਾਈ ਦਾ ਕੰਮ ਕਰ ਰਹੇ ਨੇ ਜਦ ਤੱਕ ਗੱਲ ਕਰੀ ਐਕਸਾਈਜ਼ ਪੀਟੀਓ ਜਿਹੜੇ ਹਮ ਇੰਡੀਆ ਵਿੱਚ ਕਿ ਮੈਡਮ ਵੱਲੋਂ ਜਿਹਨਾਂ ਦੇ ਟੋਰ ਨੰਬਰ ਦੀ ਪਾਈਆਂ ਨੇ ਤੇ ਬੜੀ ਨੱਟ ਪਾਈ ਸੀ ਤਾਂ ਇਨਾਕਿ ਮਿਸਲੀ ਉਹ ਗੰਡਾ ਲਿਆ ਦੇਖੋ ਸਾਨੂੰ ਸਾਈਜ਼ ਮੈਕਮੇ ਦਾ ਵੀ ਔਰ ਪੁਲਿਸ ਦਾ ਵੀ ਸਹਯੋਗ ਹਰ ਵੇਲੇ ਮਿਲਦਾ ਗਿਆ ਵਾ ਸਾਨੂੰ ਉਹਨਾਂ ਨੂੰ ਵੀ ਪਰੇਸ਼ਾਨੀ ਨਹੀਂ ਗਈ ਪਰ ਪਿਛਲੇ ਕੁਝ ਸਮੇਂ ਤੋਂ ਨਵੀਂ ਪੁਲਿਸ ਨੂੰ ਇੱਕ ਹਾਲਤ ਵਿੱਚ ਨਾ ਹੁਣ ਕਰਕੇ ਵੀ ਇਹ ਵੀ ਡਿਊਟੀਆਂ ਵਿੱਚ ਔਰ ਕੁਝ ਇਲੈਕਸ਼ਨ ਡਿਊਟੀਆਂ ਲੱਗ ਰਹੀਆਂ ਕੁਝ ਜਿਹੜੇ ਕਿਸਾਨੇ ਧਰਨੇ ਲੱਗੇ ਹੋਏ ਨੇ ਪੁਲਿਸ ਉਹਨਾਂ ਵਿੱਚ ਮਸਰੂਫ ਹੋ ਕੇ ਇਹਨਾਂ ਬਲੈਕੈਂਡ ਨੂੰ ਬਹੁਤ ਜ਼ਿਆਦਾ ਵਧ ਗਏ ਨੇ ਬਹੁਤ ਜ਼ਿਆਦਾ ਵਧ ਗਏ ਨੇ ਜਿੱਤੇ ਸਿਰਫ 5-10 ਦੀ ਗਿਣਤੀ ਵਿੱਚ ਸੀ ਅੱਜ ਇਹ 30 ਤੋਂ 32 ਤੇ ਉਹ 32 ਬਨੇਕੇ ਕੰਮ ਕਰ ਰਹੇ ਨੇ ਔਰ ਜਿਨ੍ਹਾਂ ਨੂੰ ਸ਼ਰਾਬ ਸਹੀ ਸਪਲਾਈ ਇੱਕ ਦਾ ਗੋਪੀ ਨੇ ਹੰਗ ਗੁਰਪ੍ਰੀਤ ਸਿੰਘ ਉਪਰਪਨੀਆ ਸਤਰਾ ਪੁਰੇਗਾ ਜਿੰਦੇ ਤੇ 18 ਤੋਂ 19 ਪਰਚੇ ਆ ਦੂਸਰੇ ਨੰਬਰ ਤੇ ਹਰਪ੍ਰੀਤ ਸਿੰਘ ਉਪਰ ਸੰਨੀ ਰੋਦੀ ਜੋ ਲక్ష్ਮੀਨਗਰ ਦੇ ਪਿੱਛੇ ਰਹਿਣ ਵਾਲਾ ਆ ਉਹਦੇ ਤੇ ਵੀ 17-18 ਪਰਚੇ ਆ ਉਸ ਤੋਂ ਬਾਅਦ ਇੱਕ ਪਵਨ ਪਵਨ 12 ਦੇ ਦਾ ਜੋ ਭਲਾਣਾ ਚੋਂ ਕੀ ਆਸਿਓ ਦੇ ਵਿੱਚ ਪੈਂਦਾ ਆ ਟੁੱਡੀਆ ਮੋਲ ਪਿੰਡ ਦੇ ਕੋਲ ਇਹ ਤਿੰਨ ਬੰਦੇ ਹੀ ਬਾਰਸ਼ਾਬਾ ਦੇ ਅਗੇ ਆਪਣੀਆਂ ਕਾਰਾਂ ਤੇ ਇਹਨਾਂ ਦੇ ਦੋ ਦੋ ਤਿੰਨ ਤਿੰਨ ਕਾਰਾਂ ਰੱਖੀਆਂ ਹੋਈਆਂ ਨੇ ਜਾਲੀ ਬਿਡਾਂ ਲਾ ਕੇ ਗੱਡੀਆਂ ਕੱਢ ਕੇ ਨੰਬਰ ਬਿਡਾਂ ਲਾ ਕੇ ਇਹ ਲੈ ਕੇ ਆਉਂਦੇ ਨੇ ਜਦੋਂ ਲੋਕਰਸ਼ਾਹ ਜਨਨ ਕੋ ਮਰਾਵਾ ਤੇ ਪਲੇਟਾਂ ਸਹੀ ਹੁੰਦੀਆਂ ਜਦੋਂ ਮੰਨ ਲਾਂ ਜਾਂਦੇ ਨੇ ਪਰ ਚੋਰੀ ਗਿਆ ਕਈ ਵਾਰ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਕਈ ਵਾਰ ਫਰਿਆਵੀਆਂ ਪਰ ਇਹ ਆਪਣੀ ਜਮਾਤਾਂ ਅੰਦਰੋਂ ਹੀ ਨਿਕਲ ਜਾਂਦੇ ਨੇ ਹੀ ਮੇਰੇ ਪਿਕਾ ਅਧਿਨ ਪ੍ਰਸ਼ਾਸਨ ਸਰੂਪ ਬਹੁਤ ਬਹੁਤ ਜੀ ਇਹ ਮੇਰਾ ਜੀ ਕਿਤੇ ਨੇ ਮੈਨੇ ਕਾਰੋਬਾਰਦ ਰਹਿ ਗਏ ਨੇ ਸਾਨੂੰ ਪੂਰ ਪ੍ਰਸ਼ਾਸਨ ਦਾ ਔਰ ਐਸਐਸਪੀ ਸਾਹਿਬ ਦਾ ਸਾਨੂੰ ਬਹੁਤ ਜਾਰੇ ਸਹਿਯੋਗ ਦਿੱਤਾ ਉਹਣਾ ਔਰ ਸਾਨੂੰ ਜਿ세 ਹੋਰ ਦਿੱਤਾ ਜਾਏਗਾ ਪੂਰੀ ਤਰ੍ਹਾਂ ਅਸੀਂ ਆਗਾ ਆਨ ਵਾਲੇ ਫਿਰ ਕਾਰੋਬਾਰ ਦੇ ਵਿੱਚ ਬੈਠ ਸਕਾਂਗੇ ਜੇ ਇਹੀ ਹਾਲਾਤ ਰਹੀ ਤੇ ਲੱਗਦਾ ਕਿ ਅਗਲੀ ਵਾਰ ਸਾਡੇ ਕੋਲ ਇਸ ਕਾਰੋਬਾਰ ਵਾਸਤੇ ਐਕਸਾਈਜ਼ ਡਿਪਾਰਟਮੈਂਟ ਨੂੰ ਕੋਈ ਲੋਟਰੀ ਦਿੱਤੀ ਜਾਏਗੀ